ਸਤਿ ਸ਼੍ਰੀ ਅਕਾਲ ਜੀ। ਆਪਾਂ ਨਾ ਨਿਊ ਸੂਟ ਰੈਡੀ ਕੀਤੇ ਆ, ਪਿਓਰ ਕਾਟਨ ਜਿਹੜੇ ਸੂਟ ਨੇ, ਪਿਓਰ ਗੀਜ਼ਾ ਕਾਟਨ ਦੇ ਉੱਤੇ ਸੂਟ ਬਣੇ ਆ ਤੇ ਜਾਰਜਟ ਦੇ ਵੀ ਆ। ਆਪਾਂ ਤੁਹਾਨੂੰ ਦੋਨੋਂ ਡਿਜ਼ਾਈਨ ਦਿਖਾਵਾਂਗੇ, ਡਿਫਰੈਂਟ ਡਿਫਰੈਂਟ ਡਿਜ਼ਾਈਨ ਬਣੇ ਆ ਦੋਨੋਂ ਸਟੱਫ ਦੇ ਵਿੱਚ। ਪਹਿਲਾਂ ਦਿਖਾਉਂਦੇ ਆਪਾਂ ਜਿਹੜਾ ਗੀਜ਼ਾ, ਪਿਓਰ ਗੀਜ਼ਾ ਕਾਟਨ ਤੇ। ਜਿਹੜੇ ਗੀਜ਼ਾ ਕਾਟਨ ਇਦਾਂ ਹੁੰਦਾ ਵੀ ਤੁਹਾਨੂੰ ਲਾਈਨਿੰਗ ਲਗਾਉਣ ਦੀ ਲੋੜ ਨਹੀਂ, ਸਭ ਤੋਂ ਜ਼ਿਆਦਾ soft ਕੱਪੜਾ ਇਹ ਆ। ਵੇਖੋ, ਸੋ ਇਹ ਹੈਗੀ ਸ਼ਰਟ, ਆ ਵੇਖੋ, ਢਾਈ ਮੀਟਰ ਦੀ ਸ਼ਰਟ ਆ, ਢਾਈ ਤੋਂ ਤਿੰਨ ਮੀਟਰ ਦੇ ਵਿੱਚ ਵਿੱਚ ਹੋਊਗੀ ਸ਼ਰਟ। ਇਹ ਘੇਰੇ ਤੇ ਕੱਟ ਵਰਕ ਕੀਤਾ ਹੋਇਆ, ਸੇਮ ਇਦਾਂ ਹੀ ਵਰਕ ਇਹਦੀ ਬਾਂਹ ਦੇ ਉੱਤੇ ਆ। ਸੋ ਇਹ ਪ੍ਰਿੰਟਡ ਸ਼ਰਟ ਆ ਤੇ ਇਹਦੇ ਨਾਲ ਬਾਟਮ ਹੈਗੀ ਆ। ਵੇਖੋ, ਆ ਵੇਖੋ, ਬਹੁਤ ਜ਼ਿਆਦਾ soft ਕੱਪੜਾ ਇਹ ਵੀ ਬਾਟਮ ਦਾ, ਤੇ ਬਾਟਮ ਦੇ ਉੱਤੇ ਵਰਕ ਵੇਖੋ, ਇਹ ਕਾਟਨ ਦੇ ਉੱਤੇ ਸੂਟ ਬਣਿਆ ਹੋਇਆ। ਸੋ ਬਹੁਤ ਸੋਹਣੀ ਡਿਜ਼ਾਈਨਿੰਗ ਆ, ਨਾਲ ਆਪਾਂ ਪ੍ਰੋਪਰ ਪਿਓਰ ਦੇ ਦੁਪੱਟੇ ਡਾਈ ਕਰਕੇ ਲਾਵਾਂਗੇ ਤੇ ਪ੍ਰੋਪਰ ਲੈਸ ਲਾਵਾਂਗੇ। ਤੁਸੀਂ ਨਾਲ ਦੀ ਨਾਲ ਆਰਡਰ ਪਲੇਸ ਕਰ ਦਿਓ, ਕਿਉਂਕਿ ਨਾ ਜਿਹੜੇ ਪ੍ਰਿੰਟ ਆ ਉਹ ਸੇਮ ਨਹੀਂ ਮਿਲਣੇ। ਇਹ ਸੂਟ ਤਾਂ ਨਾਲ ਦੀ ਨਾਲ ਆਨਲਾਈਨ ਹੀ ਸੇਲ ਹੋ ਜਾਂਦੇ ਹੁੰਦੇ ਆ। ਜਾਂ ਜਲਦੀ ਜਲਦੀ ਆਪਣੇ ਸਟੋਰ ਤੇ ਵਿਜ਼ਿਟ ਕਰੋ, ਫਨ ਸਟਾਈਲ ਮੁੱਲਾਂਪੁਰ ਲਿਖ ਕੇ ਸਰਚ ਕਰੋਗੇ, ਤੁਹਾਨੂੰ ਸਟੋਰ ਦੀ ਪ੍ਰੋਪਰ ਲੋਕੇਸ਼ਨ ਮਿਲ ਜੂਗੀ। ਤੇ ਬਾਕੀ ਆਪਾਂ ਇੰਟਰਨੈਸ਼ਨਲ ਵੀ ਕੋਰੀਅਰ ਕਰਦੇ ਆ। ਜੇ ਤੁਹਾਡਾ ਬਿੱਲ ਚਾਲੀ ਹਜ਼ਾਰ ਤੋਂ ਵੱਧ ਆ ਤਾਂ ਸ਼ਿਪਿੰਗ ਤੁਹਾਨੂੰ ਬਿਲਕੁਲ ਫ੍ਰੀ ਕਰਾਂਗੇ। ਤੇ ਬਾਕੀ ਬਲਕ ਸੂਟ ਦੇਖਣੇ ਆ ਤੁਸੀਂ, ਜ਼ਿਆਦਾ ਸੂਟ ਦੇਖਣੇ ਆ ਤਾਂ ਸਾਨੂੰ ਵੀਡੀਓ ਕਾਲ ਕਰ ਸਕਦੇ ਹੋ ਇੰਡੀਆ ਦੇ ਟਾਈਮਿੰਗ ਦੇ ਹਿਸਾਬ ਨਾਲ ਸਵੇਰ ਸਾਢੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ। ਤੇ ਨੈਕਸਟ ਸੂਟ ਵੇਖੋ, ਇਹ ਵੀ ਸੇਮ ਪ੍ਰਿੰਟ ਸੀ, ਬਸ ਕਲਰ ਦਾ ਫਰਕ ਆ। ਉਹ ਲੈਮਨ ਜਿਹਾ ਸ਼ੇਡ ਸੀ, ਲੈਮਨ ਮਹਿੰਦੀ ਜਿਹਾ, ਇਹ ਪਿੰਕ ਆ ਗਿਆ। ਤੇ ਇਹਦੇ ਵੀ ਘੇਰੇ ਤੇ ਕੱਟ ਵਰਕ ਕੀਤਾ ਹੋਇਆ, ਸੇਮ ਇਹੀ ਵਰਕ ਇਹਦੀਆਂ ਬਾਹਾਂ ਦੇ ਉੱਤੇ ਆ ਤੇ ਇਹਦੀ ਬਾਟਮ ਵੀ ਬਹੁਤ ਸੋਹਣੀ ਆ। ਆ ਵੇਖੋ, ਸੋ ਪ੍ਰੋਪਰ ਆਪਾਂ ਵਧੀਆ ਦੁਪੱਟੇ ਇਹਨਾਂ ਨਾਲ, ਕਿਸੇ ਨਾਲ ਕੋਟੇ ਦੇ, ਕਿਸੇ ਨਾਲ ਮਸਲੀਨ ਦੇ, ਕਿਸੇ ਨਾਲ ਪਿਓਰ ਦੇ ਦੁਪੱਟੇ, ਸਾਰਿਆਂ ਨਾਲ ਡਾਈ ਕਰਾ ਕੇ ਤੁਹਾਨੂੰ ਦੁਪੱਟੇ ਦੇ ਨਾਲ ਸੂਟ ਦਵਾਂਗੇ। ਤੇ ਨੈਕਸਟ ਵੇਖੋ ਜਾਰਜੱਟ ਦੇ ਸੂਟ। ਆ ਵੇਖੋ, ਇਹ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਆ, ਇਹਦੇ ਘੇਰੇ ਤੇ ਕੱਟ ਵਰਕ ਕੀਤਾ ਹੋਇਆ, ਸੇਮ ਕੱਟ ਵਰਕ ਇਹਦੀਆਂ ਬਾਹਾਂ ਦੇ ਉੱਤੇ ਆ ਤੇ ਇਦਾਂ ਹੀ ਇਹਦੇ ਪੌਂਚਿਆਂ ਦੇ ਉੱਤੇ ਆ। ਕਲਰ ਬਹੁਤ ਸੋਹਣਾ ਇਹ ਪ੍ਰਿੰਟ ਦੇਖੋ, ਇਹਦੇ ਨਾਲ ਵੀ ਆਪਾਂ ਬਹੁਤ ਸੋਹਣਾ ਪਿਓਰ ਦਾ ਦੁਪੱਟਾ ਡਾਈ ਕਰਾਵਾਂਗੇ। ਤੇ ਨੈਕਸਟ ਵੇਖੋ, ਇਹ ਹੈਗਾ ਪਿੰਕ ਕਲਰ ਦੇ ਵਿੱਚ ਜਾਰਜੱਟ ਦਾ। ਬੰਦ ਕਰੀ ਬਲਵਿੰਦਰ। ਲਓ ਜੀ, ਨੈਕਸਟ ਵੇਖੋ, ਇਹ ਆ ਗਿਆ ਪਿੰਕ ਕਲਰ ਦੇ ਉੱਤੇ। ਸੋ ਇਹ ਵੀ ਬਹੁਤ ਸੋਹਣਾ ਤੇ ਇਹਦੇ ਤੇ ਵੀ ਸੇਮ ਇਦਾਂ ਹੀ ਘੇਰੇ ਤੇ ਕੱਟ ਵਰਕ ਆ, ਸੇਮ ਬਾਹਾਂ ਤੇ ਵੀ ਕੱਟ ਵਰਕ ਆ ਤੇ ਪੌਂਚਿਆਂ ਤੇ ਵੀ ਕੱਟ ਵਰਕ ਆ। ਆ ਵੇਖੋ, ਇਹ ਵੀ ਤੁਹਾਨੂੰ ਪ੍ਰੋਪਰ ਨਾਲ ਦੁਪੱਟਾ ਡਾਈ ਕਰਕੇ ਦਵਾਂਗੇ ਇਹਦੇ। ਤੇ ਨੈਕਸਟ ਵੇਖੋ, ਆਹ ਵੇਖੋ, ਸੋ ਇਹ ਤੇ ਪੱਤੀਆਂ ਜਿਹੀਆਂ ਵਾਲਾ ਪ੍ਰਿੰਟ ਆ ਤੇ ਇਹਦੇ ਤੇ ਇਦਾਂ ਕੱਟ ਵਰਕ ਹੋਇਆ ਹੋਇਆ। ਸੋ ਇਹੀ ਵਰਕ ਕੱਟ ਵਰਕ ਬਾਹਾਂ ਤੇ, ਪੌਂਚਿਆਂ ਤੇ, ਘੇਰੇ ਤੇ ਸਾਰੇ ਕਿਤੇ। ਇਹਦੇ ਨਾਲ ਵੀ ਆਪਾਂ ਦੁਪੱਟਾ ਡਾਈ ਕਰਕੇ ਪ੍ਰੋਪਰ ਤੁਹਾਨੂੰ ਦਵਾਂਗੇ। ਇਹ ਹੋ ਗਏ ਜਾਰਜੱਟ ਦੇ ਤਿੰਨ ਸੂਟ ਤਿੰਨ ਕਲਰ ਦੇ ਵਿੱਚ। ਤੇ ਨੈਕਸਟ ਆ ਗਿਆ ਕਾਟਨ ਬੇਸ ਦੇ ਉੱਤੇ। ਆ ਵੇਖੋ, ਇਹ ਪਿਓਰ ਕਾਟਨ ਦਾ, ਇਹਦੇ ਨਾਲ ਜਿਵੇਂ orange colour ਦਾ ਆਪਾਂ ਦੁਪੱਟਾ ਡਾਈ ਕਰਾਂਗੇ। ਰਾਮਟੈਕਸ ਕਾਟਨ ਆ, ਤੁਹਾਨੂੰ ਲਾਈਨਿੰਗ ਦੀ ਲੋੜ ਨਹੀਂ। ਘੇਰਾ ਆ ਗਿਆ ਤੇ ਬਾਹਾਂ ਆ ਗਈਆਂ।
ਤੇ ਇਹਦੇ ਇਦਾਂ ਹੀ ਹੈਵੀ ਪੌਂਚੇ ਆ। ਸੋ ਇਹਦੇ 'ਚ ਇੱਕ ਤਾਂ ਹੈਗਾ ਇਹ ਵਾਲਾ ਸ਼ੇਡ ਤੇ ਇੱਕ ਹੈਗਾ ਪਿੰਕ ਸ਼ੇਡ। ਸੋ ਇਹ ਵਾਲੇ ਸ਼ੇਡ ਅਵੇਲੇਬਲ ਨੇ ਆਪਣੇ ਕੋਲੇ। ਤੇ ਇੱਕ ਨਾ ਸਾਰੇ ਸਾਡੇ ਬਹੁਤ ਪਸੰਦ ਕਰਦੇ ਸੀਗੇ ਨਿੱਕੀ ਬੂਟੀ ਵਾਲੇ ਸੂਟ, ਆਪਾਂ ਤੁਹਾਨੂੰ ਦਿਖਾਉਂਦੇ ਆ। ਜਦੋਂ ਅਸੀਂ ਆਪਣੇ ਕੱਪੜਿਆਂ ਦਾ ਸਟਾਰਟ ਕੰਮ ਕੀਤਾ ਸੀ, ਸਭ ਤੋਂ ਪਹਿਲੇ ਸੂਟ ਅਸੀਂ ਇਹ ਵਾਲੇ ਰੈਡੀ ਕੀਤੇ ਸੀ ਉਦੋਂ। ਆ ਵੇਖੋ, ਬਸ ਇਸ ਵਾਰ ਥੋੜਾ ਜਿਹਾ ਐ ਹੋਇਆ ਵੀ ਸਟੱਫ ਦੇ ਵਿੱਚ ਆਪਾਂ ਫਰਕ ਪਾਤਾ, ਪਿਓਰ ਗੀਜ਼ਾ ਕਾਟਨ ਦੇ ਉੱਤੇ ਰੈਡੀ ਕੀਤੇ ਆ। ਇੰਨਾ ਕੁ ਜ਼ਿਆਦਾ soft ਕੱਪੜਾ ਇਹ, ਬਹੁਤ ਹੀ ਜ਼ਿਆਦਾ ਹੰਡਣ ਵਾਲਾ। ਤੁਸੀਂ ਜਿੱਦਾਂ ਮਰਜ਼ੀ ਵਾਸ਼ ਕਰੀ ਚੱਲੋ ਇਹਨੂੰ, ਜਿੱਦਾਂ ਮਰਜ਼ੀ ਇਹਨੂੰ ਸਟਿਚ ਕਰ ਲਓ, ਮਸ਼ੀਨ 'ਚ ਧੋ ਲਓ, ਪੂਰਾ ਵਧੀਆ soft stuff ਆ ਇਹ। ਸਭ ਤੋਂ ਸੋਹਣਾ ਕੱਪੜਾ ਮੈਨੂੰ ਹੁਣ ਤੱਕ ਦਾ ਇਹ ਲੱਗਦਾ। ਤੁਸੀਂ ਜਿੱਦਾਂ ਮਰਜ਼ੀ ਇਹਨੂੰ ਪੈਂਟ, ਪਲਾਜ਼ੋ, ਸਲਵਾਰ ਸੂਟ ਕੁਝ ਵੀ ਸਟਿਚ ਕਰਾ ਸਕਦੇ ਹੋ, ਬਹੁਤ ਸੋਹਣੀ ਲੁੱਕ ਆਉਂਦੀ ਆ। ਤੁਸੀਂ ਇਹਨਾਂ ਦੇ ਨਾਈਟ ਸੂਟ ਵੀ ਬਣਵਾ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਕਲਰ ਇਹਦੇ 'ਚ। ਆਹ ਵੇਖੋ, ਇਹਦੇ ਵੀ ਸੇਮ ਆਪਾਂ ਉਵੇਂ ਵਰਕ ਕੀਤਾ ਹੋਇਆ। ਸੋ ਪ੍ਰੋਪਰ ਤੁਹਾਨੂੰ ਦੁਪੱਟੇ ਨਾਲ ਡਾਈ ਕਰਕੇ ਦਵਾਂਗੇ। ਘੇਰੇ ਦੇ ਉੱਤੇ ਕੱਟ ਵਰਕ ਕੀਤਾ ਹੋਇਆ, ਚਾਹੇ ਇਹਨੂੰ ਘਰੇ ਪਾ ਲਓ, ਆਉਣ ਜਾਣ ਨੂੰ ਪਾ ਲਓ, ਬਾਜ਼ਾਰ 'ਚ ਪਾ ਲਓ, ਬਹੁਤ ਵਧੀਆ ਸੂਟ ਆ। ਤੇ ਉਵੇਂ ਸੇਮ ਵਰਕ ਇਹਦੀਆਂ ਬਾਹਾਂ ਦੇ ਉੱਤੇ ਆ ਤੇ ਆ ਇਹਦੇ ਪੌਂਚਿਆਂ ਦੇ ਉੱਤੇ ਆ। ਤੇ ਇਹ ਹੈਗਾ ਵਾਈਨ ਜਿਹਾ ਸ਼ੇਡ ਆ, ਇਹ ਨਿੱਕੀ ਬੂਟੀ ਵਾਲਾ ਵਾਈਨ ਸ਼ੇਡ ਦਾ ਸੂਟ। ਤੇ ਨੈਕਸਟ ਆ ਗਿਆ, ਆ ਵੇਖੋ, ਇਹ ਹੈਗਾ shade navy blue. Navy blue shade ਦੇ ਵਿੱਚ ਨਿੱਕੀ ਬੂਟੀ ਬਣੀ ਹੋਈ ਆ ਤੇ ਉਵੇਂ ਸੇਮ ਘੇਰੇ ਤੇ ਆ, ਬਾਹਾਂ ਤੇ ਪੌਂਚਿਆਂ ਤੇ ਇਦਾਂ ਹੀ ਕੱਟ ਵਰਕ ਹੋਇਆ ਹੋਇਆ। ਆ ਵੇਖੋ। ਤੇ ਨੈਕਸਟ ਆ ਗਿਆ ਬਲੈਕ। ਜਿਵੇਂ ਆਹ ਥੋੜੀ ਛੋਟੀ ਬੂਟੀ ਸੀ, ਇਹ ਥੋੜੀ ਜਿਹੀ ਵੱਡੀ ਆ ਗਈ ਬਲੈਕ ਦੇ ਵਿੱਚ। ਇਹਦੇ ਵੀ ਸੇਮ ਐਂ ਵਰਕ ਆ ਗਿਆ ਇਹਦੇ ਘੇਰੇ ਦੇ ਉੱਤੇ, ਬਾਹਾਂ ਦੇ ਉੱਤੇ ਤੇ ਪੌਂਚਿਆਂ ਦੇ ਉੱਤੇ। ਤੇ ਜਿਵੇਂ ਆਹ ਨੇਵੀ ਬਲੂ ਆ, ਇਹਦੇ 'ਚ ਇੱਕ ਬਲੈਕ ਸ਼ੇਡ ਆ। ਆਹ ਵੇਖੋ, ਕੋਈ ਫਰਕ ਨਹੀਂਗਾ, ਸਿਰਫ ਉੱਨੀ ਇੱਕੀ ਦਾ ਫਰਕ ਆ ਬਲੈਕ ਤੇ ਨੇਵੀ ਬਲੂ ਦੇ ਵਿੱਚ। ਤੁਸੀਂ ਜਿਹੜਾ ਮਰਜ਼ੀ ਸ਼ੇਡ ਲੈ ਸਕਦੇ ਹੋ। ਸੋ ਇਹ ਹੋ ਗਏ ਸਾਰੇ ਸੂਟ ਜਿਹੜੇ ਆਪਣੇ ਹੁਣੀ ਰੈਡੀ ਹੋਏ ਨੇ, ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾਤੇ ਆ। ਬਸ ਇਹਨਾਂ ਦੇ ਨਾਲ ਦੁਪੱਟੇ ਰੈਡੀ ਕਰਵਾਉਣੇ ਆ। ਸੋ ਦੁਪੱਟੇ ਡਾਈ ਕਰਕੇ ਪ੍ਰੋਪਰ ਤੁਹਾਨੂੰ ਸੂਟ ਦਵਾਂਗੇ। ਬਾਕੀ ਤੁਸੀਂ ਵੇਟ ਨਾ ਕਰੋ, ਦੁਪੱਟੇ ਮੈਂ ਤੁਹਾਨੂੰ ਦੱਸਿਆ ਜਾਂ ਪਿਓਰ ਦੇ ਮਸਲੀਨ ਦੇ ਕੋਟੇ ਡੋਰੀਏ ਦੇ ਆਪਾਂ ਵਧੀਆ soft ਦੁਪੱਟੇ ਨਾਲ ਲਾਵਾਂਗੇ। ਸੂਟ ਦਾ ਆਰਡਰ ਪਲੇਸ ਕਰ ਦਿਓ ਤੇ ਆਪਾਂ ਤੁਹਾਨੂੰ ਸੂਟ ਨਾਲ ਦੀ ਨਾਲ ਭੇਜ ਦਾਂਗੇ।